ਸ਼ਹੀਦ, ਉਪਕਾਰ, ਪੂਰਬ ਔਰ ਪੱਛਮ ਵਰਗੀਆਂ ਦੇਸ਼ ਭਗਤੀ ਵਾਲੀਆਂ ਫਿਲਮਾਂ ਲਈ ਭਾਰਤ ਕੁਮਾਰ ਦੇ ਨਾਂ ਨਾਲ ਜਾਣੇ ਜਾਂਦੇ ਦਿੱਗਜ ਅਦਾਕਾਰ ਤੇ ਫਿਲਮ ਨਿਰਮਾਤਾ ਮਨੋਜ ਕੁਮਾਰ ਦਾ ਮੁੰਬਈ ਦੇ ਇੱਕ ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਮਨੋਜ ਕੁਮਾਰ ਨੇ ਉੱਨੀ ਸੌ ਸੱਠ ਅਤੇ ਉੱਨੀ ਸੌ ਸੱਤਰ ਦੇ ਦਹਾਕੇ ਦੇ ਅਖੀਰ ਤੱਕ ਬਾਕਸ ਆਫਿਸ ਤੇ ਰਾਜ ਕਰਨ ਵਾਲੀਆਂ ਫਿਲਮਾਂ ਦਾ ਨਿਰਮਾਣ ਕੀਤਾ ਹੈ। ਉਹ ਵਡੇਰੀ ਉਮਰ ਦੀਆਂ ਜੁੜੀਆਂ ਸਮੱਸਿਆਵਾਂ ਨਾਲ ਜੂਝ ਰਹੇ ਸਨ। ਉਹਨਾਂ ਨੇ ਕੋਕਲਾਬੇਨ ਅੰਬਾਨੀ ਹਸਪਤਾਲ ਵਿੱਚ ਆਖਰੀ ਸਾਹ ਲਏ। ਕੋਕਲਾਬੇਨ ਹਸਪਤਾਲ ਦੇ ਸੀਈਓ ਅਤੇ ਕਾਰਜਕਾਰੀ ਨਿਰਦੇਸ਼ਕ ਡਾਕਟਰ ਸੰਤੋਸ਼ ਸ਼ੈਟੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਉਹ ਪਿਛਲੇ ਕੁਝ ਹਫ਼ਤਿਆਂ ਤੋਂ ਹਸਪਤਾਲ ਵਿੱਚ ਦਾਖਲ ਸਨ। ਉਹਨਾਂ ਦੇ ਬੇਟੇ ਕੁਨਾਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹਨਾਂ ਦੇ ਪਿਤਾ ਕਈ ਸਿਹਤ ਸਮੱਸਿਆਵਾਂ ਨਾਲ ਜੂਝ ਰਹੇ ਸਨ ਅਤੇ ਪਿਛਲੇ ਕੁਝ ਸਾਲਾਂ ਤੋਂ ਬਿਸਤਰੇ ਤੇ ਸਨ। ਮਨੋਜ ਕੁਮਾਰ ਨੇ ਬਹੁਤ ਹਿੱਟ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਵਿੱਚ ਹਰਿਆਲੀ ਔਰ ਰਾਸਤਾ, ਵੋ ਕੌਨ ਥੀ, ਹਿਮਾਲਿਆ ਕੀ ਗੋਦ ਮੇਂ, ਉਪਕਾਰ, ਆਦਮੀ, ਪੂਰਬ ਔਰ ਪੱਛਮ, ਸ਼ੋਰ, ਰੋਟੀ ਕਪੜਾ ਔਰ ਮਕਾਨ, ਕ੍ਰਾਂਤੀ, ਕਲਰਕ। ਮਨੋਜ ਕੁਮਾਰ ਨੂੰ ਸੱਤ ਫਿਲਮਫੇਅਰ ਪੁਰਸਕਾਰ ਮਿਲੇ ਹਨ। ਪਹਿਲਾ ਫਿਲਮਫੇਅਰ ਪੁਰਸਕਾਰ ਉੱਨੀ ਸੌ ਅਠਾਹਠ ਵਿੱਚ ਫਿਲਮ ਉਪਕਾਰ ਲਈ ਮਿਲਿਆ ਸੀ। ਉਪਕਾਰ ਨੇ ਸਰਬੋਤਮ ਫਿਲਮ, ਸਰਬੋਤਮ ਨਿਰਦੇਸ਼ਕ, ਸਰਬੋਤਮ ਕਹਾਣੀ ਅਤੇ ਸਰਬੋਤਮ ਸੰਵਾਦ ਲਈ ਚਾਰ ਫਿਲਮਫੇਅਰ ਅਵਾਰਡ ਹਾਸਲ ਕੀਤੇ ਸਨ। ਉਹਨਾਂ ਨੂੰ ਉੱਨੀ ਸੌ ਬਾਨਵੇਂ ਵਿੱਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਸੋਲਾਂ ਵਿੱਚ ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੂੰ ਹੋਰ ਵੀ ਵੱਖ-ਵੱਖ ਥਾਵਾਂ ਤੇ ਪੁਰਸਕਾਰ ਮਿਲੇ ਹਨ। ਉਹਨਾਂ ਦਾ ਅੰਤਮ ਸੰਸਕਾਰ ਵਿਲੇ ਪਾਰਲੇ ਕੀਤਾ ਗਿਆ, ਜਿੱਥੇ ਬਾਲੀਵੁੱਡ ਦੀਆਂ ਹਸਤੀਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਚਾਰ ਜੁਲਾਈ ਉੱਨੀ ਸੌ ਸੈਂਤੀ ਨੂੰ ਐਬਟਾਬਾਦ, ਹੁਣ ਪਾਕਿਸਤਾਨ ਵਿੱਚ ਜਨਮੇ। ਇੱਕੀ ਫਰਵਰੀ ਨੂੰ ਨਮੋਨੀਆ ਦੇ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਬੇਟੇ ਕੁਨਾਲ ਗੋਸਵਾਮੀ ਦਾ ਕਹਿਣਾ ਹੈ ਕਿ ਉਹ ਕਾਫੀ ਦਿਨਾਂ ਤੋਂ ਬਿਮਾਰ ਸਨ। ਉਹਨਾਂ ਨੇ ਉੱਨੀ ਸੌ ਸਤਵੰਜਾ ਵਿੱਚ ਫੈਸ਼ਨ ਫਿਲਮ ਤੋਂ ਫਿਲਮਾਂ ਵਿੱਚ ਡੈਬਿਊ ਕੀਤਾ ਸੀ।
ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਉੱਘੇ ਅਦਾਕਾਰ ਮਨੋਜ ਕੁਮਾਰ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਮੰਚ ਐਕਸ ਤੇ ਕਿਹਾ ਹੈ ਕਿ ਅਦਾਕਾਰ ਨੇ ਰਾਸ਼ਟਰੀ ਨਾਇਕਾ, ਕਿਸਾਨਾਂ ਅਤੇ ਸੈਨਿਕ ਦੇ ਪ੍ਰਤੀਕ ਕਿਰਦਾਰ ਜਿਨ੍ਹਾਂ ਨੂੰ ਅਦਾਕਾਰ ਨੇ ਜੀਵਤ ਕੀਤਾ ਹੈ, ਸਾਡੀ ਸਮੂਹਿਕ ਯਾਦ ਵਿੱਚ ਉਕਰਿਆ ਰਹੇਗਾ। ਉਹਨਾਂ ਦਾ ਕਹਿਣਾ ਹੈ ਕਿ ਮਨੋਜ ਕੁਮਾਰ ਦੇ ਦੇਹਾਂਤ ਤੋਂ ਮੈਂ ਬਹੁਤ ਦੁਖੀ ਹਾਂ। ਉਹਨਾਂ ਨੇ ਭਾਰਤੀ ਸਿਨੇਮੇ ਦੇ ਵਿੱਚ ਇੱਕ ਅਮਿੱਟ ਛਾਪ ਛੱਡੀ ਹੈ। ਆਪਣੇ ਲੰਬੇ ਅਤੇ ਸ਼ਾਨਦਾਰ ਕੈਰੀਅਰ ਦੌਰਾਨ ਉਹ ਆਪਣੀਆਂ ਦੇਸ਼ ਭਗਤੀ ਵਾਲੀਆਂ ਫਿਲਮਾਂ ਲਈ ਜਾਣੇ ਜਾਂਦੇ ਸਨ, ਜਿਨ੍ਹਾਂ ਨੇ ਭਾਰਤ ਦੇ ਯੋਗਦਾਨਾਂ ਅਤੇ ਕਦਰਾਂ ਕੀਮਤਾਂ ਵਿੱਚ ਮਾਣ ਦੀ ਭਾਵਨਾ ਨੂੰ ਵਧਾਇਆ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਸਿਨੇਮਾ ਹਮੇਸ਼ਾ ਰਾਸ਼ਟਰੀ ਮਾਣ ਨੂੰ ਜਗਾਉਂਦਾ ਰਹੇਗਾ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਹਮੇਸ਼ਾ ਪ੍ਰੇਰਿਤ ਕਰਦਾ ਰਹੇਗਾ। ਮੈਂ ਉਹਨਾਂ ਦੇ ਪਰਿਵਾਰ ਅਤੇ ਚਹੇਤਿਆਂ ਪ੍ਰਤੀ ਆਪਣੀ ਸੰਵੇਦਨਾ ਪ੍ਰਗਟ ਕਰਦੀ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਉਹਨਾਂ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਦਿਲਾਂ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਕੇ ਇੱਕ ਅਮਿੱਟ ਛਾਪ ਛੱਡ ਗਏ। ਆਪਣੇ ਸੋਸ਼ਲ ਮੀਡੀਆ ਮੰਚ ਤੇ ਲਿਖਿਆ ਹੈ ਕਿ ਪ੍ਰਸਿੱਧ ਅਦਾਕਾਰ ਮਨੋਜ ਕੁਮਾਰ ਦੇ ਦੇਹਾਂਤ ਤੇ ਬਹੁਤ ਦੁੱਖ ਹੋਇਆ ਹੈ। ਉਹਨਾਂ ਨੇ ਆਪਣੀ ਸ਼ਾਨਦਾਰ ਪ੍ਰਤਿਭਾ ਨਾਲ ਭਾਰਤੀ ਸਿਨੇਮੇ ਨੂੰ ਅਮੀਰ ਬਣਾਇਆ ਤੇ ਲੋਕਾਂ ਦੇ ਦਿਲਾਂ ਵਿੱਚ ਦੇਸ਼ ਭਗਤੀ ਦੀ ਲਾਟ ਜਗਾ ਕੇ ਅਮਿੱਟ ਛਾਪ ਛੱਡੀ ਹੈ। ਧਰਮਿੰਦਰ, ਸਲਮਾਨ ਖਾਨ, ਆਮੀਰ ਖਾਨ, ਅਕਸ਼ੇ ਕੁਮਾਰ ਅਤੇ ਅਜੇ ਦੇਵਗਨ ਸਮੇਤ ਬਾਲੀਵੁੱਡ ਦੀਆਂ ਪ੍ਰਮੁੱਖ ਹਸਤੀਆਂ ਵੱਲੋਂ ਦਿੱਗਜ ਅਦਾਕਾਰ ਅਤੇ ਫਿਲਮ ਨਿਰਮਾਤਾ ਮਨੋਜ ਕੁਮਾਰ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਦਿੱਤੀਆਂ ਗਈਆਂ। ਉੱਨੀ ਸੌ ਸੱਠ ਅਤੇ ਉੱਨੀ ਸੌ ਸੱਤਰ ਦੇ ਦਹਾਕੇ ਦੇ ਅਖੀਰ ਤੱਕ ਬਾਕਸ ਆਫਿਸ ਤੇ ਰਾਜ ਕਰਨ ਵਾਲੇ ਮਨੋਜ ਕੁਮਾਰ ਕੁਝ ਸਮੇਂ ਤੋਂ ਬਿਮਾਰ ਸਨ। ਦਿੱਗਜ ਅਦਾਕਾਰ ਧਰਮਿੰਦਰ ਅਤੇ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਨੇ ਮਨੋਜ ਕੁਮਾਰ ਨੂੰ ਇੱਕ ਕਰੀਬੀ ਦੋਸਤ ਵਜੋਂ ਯਾਦ ਕੀਤਾ ਹੈ। ਧਰਮਿੰਦਰ, ਜੋ ਮਨੋਜ ਕੁਮਾਰ ਦੇ ਅੰਤਮ ਦਰਸ਼ਨ ਲਈ ਉਹਨਾਂ ਦੇ ਘਰ ਪੁੱਜੇ ਸਨ, ਉਹਨਾਂ ਦਾ ਕਹਿਣਾ ਹੈ ਕਿ ਮੇਰਾ ਉਹ ਜਿਗਰੀ ਯਾਰ ਸੀ। ਸਾਡੀਆਂ ਬਹੁਤ ਸਾਰੀਆਂ ਯਾਦਾਂ ਇਕੱਠੀਆਂ ਹਨ। ਅਸੀਂ ਫਿਲਮ ਇੰਡਸਟਰੀ ਵਿੱਚ ਆਪਣੀ ਸ਼ੁਰੂਆਤੀ ਦਿਨ ਇਕੱਠੇ ਬਿਤਾਏ ਹਨ। ਹੇਮਾ ਮਾਲਿਨੀ, ਜਿਸ ਨੇ ਮਨੋਜ ਕੁਮਾਰ ਦੇ ਨਾਲ ਕ੍ਰਾਂਤੀ, ਦਸ ਨੰਬਰੀ, ਸੰਤੋਸ਼ ਵਰਗੀਆਂ ਫਿਲਮਾਂ 'ਚ ਕੰਮ ਕੀਤਾ, ਦਾ ਕਹਿਣਾ ਹੈ ਕਿ ਇੱਕ ਸ਼ਾਨਦਾਰ ਫਿਲਮ ਨਿਰਮਾਤਾ ਅਤੇ ਦੋਸਤ ਸਨ। ਉਹ ਕਿਸੇ ਵੀ ਹੋਰ ਨਿਰਦੇਸ਼ਕ ਤੋਂ ਵੱਖਰੇ ਸਨ। ਮੈਨੂੰ ਉਹਨਾਂ ਦੇ ਦੇਹਾਂਤ ਤੇ ਬਹੁਤ ਦੁੱਖ ਹੋਇਆ ਹੈ। ਉਹ ਅਜਿਹੀਆਂ ਵਪਾਰਕ ਫਿਲਮਾਂ ਬਣਾਉਂਦੇ ਸਨ ਜਿਨ੍ਹਾਂ ਵਿੱਚ ਦੇਸ਼ ਭਗਤੀ, ਰੋਮਾਂਸ ਤੋਂ ਲੈ ਕੇ ਪਰਿਵਾਰਕ ਡਰਾਮਾ ਸਭ ਕੁਝ ਹੁੰਦਾ ਸੀ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਵਧੀਆ ਬਣਾਈਆਂ ਹਨ। ਉਹਨਾਂ ਦੇ ਸਾਰੇ ਗੀਤ ਹਿੱਟ ਹਨ। ਆਮੀਰ ਖਾਨ ਦਾ ਕਹਿਣਾ ਹੈ ਕਿ ਮਨੋਜ ਕੁਮਾਰ ਸਿਰਫ ਇੱਕ ਅਦਾਕਾਰ ਅਤੇ ਫਿਲਮ ਨਿਰਮਾਤਾ ਹੀ ਨਹੀਂ ਸਨ, ਉਹ ਇੱਕ ਸੰਸਥਾ ਸਨ। ਮੈਂ ਉਹਨਾਂ ਦੀਆਂ ਫਿਲਮਾਂ ਦੇਖ ਕੇ ਬਹੁਤ ਕੁਝ ਸਿੱਖਿਆ ਹੈ। ਉਹਨਾਂ ਦੀਆਂ ਫਿਲਮਾਂ ਅਕਸਰ ਮਹੱਤਵਪੂਰਨ ਸਮਾਜਿਕ ਵਿਸ਼ਿਆਂ ਤੇ ਆਧਾਰਿਤ ਹੁੰਦੀਆਂ ਹਨ, ਜੋ ਉਹਨਾਂ ਨੂੰ ਆਮ ਆਦਮੀ ਦੇ ਬਹੁਤ ਨੇੜੇ ਲਿਆਉਂਦੀਆਂ ਸਨ। ਸਲਮਾਨ ਖਾਨ ਨੇ ਐਕਸ ਤੇ ਪਾਈ ਪੋਸਟ ਵਿੱਚ ਕਿਹਾ ਕਿ ਮਨੋਜ ਕੁਮਾਰ ਨੂੰ ਸੱਚੀ ਸ਼ਰਧਾਂਜਲੀ, ਅਭੁੱਲ ਫਿਲਮਾਂ ਅਤੇ ਯਾਦਾਂ ਲਈ ਤੁਹਾਡਾ ਧੰਨਵਾਦ। ਅਕਸ਼ੇ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਫਿਲਮਾਂ ਦੇਖ ਕੇ ਹੀ ਮੈਂ ਵੱਡਾ ਹੋਇਆ ਹਾਂ। ਉਹਨਾਂ ਦੀਆਂ ਫਿਲਮਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ।
ਅਜੇ ਦੇਵਗਨ ਦਾ ਕਹਿਣਾ ਹੈ ਕਿ ਮਨੋਜ ਕੁਮਾਰ ਨੇ ਸਿਨੇਮੇ ਵਿੱਚ ਸਾਡੇ ਪਰਿਵਾਰ ਦੇ ਸਫ਼ਰ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਉਹਨਾਂ ਯਾਦ ਕੀਤਾ ਹੈ ਕਿ ਮਨੋਜ ਕੁਮਾਰ ਨੇ ਦੇਵਗਨ ਦੇ ਸਵਰਗੀ ਪਿਤਾ ਵੀਰੂ ਦੇਵਗਨ ਨੂੰ ਰੋਟੀ, ਕਪੜਾ ਔਰ ਮਕਾਨ ਨਾਲ ਐਕਸ਼ਨ ਡਾਇਰੈਕਟਰ ਵਜੋਂ ਪਹਿਲਾ ਬ੍ਰੇਕ ਦਿੱਤਾ ਸੀ ਅਤੇ ਦੋਵਾਂ ਦਾ ਸਫ਼ਰ ਕ੍ਰਾਂਤੀ ਤੱਕ ਜਾਰੀ ਰਿਹਾ। ਉਹਨਾਂ ਦੀਆਂ ਉਪਕਾਰ, ਪੂਰਬ ਔਰ ਪੱਛਮ, ਸ਼ੋਰ, ਕ੍ਰਾਂਤੀ ਸਿਰਫ ਫਿਲਮਾਂ ਨਹੀਂ ਸਨ, ਸਗੋਂ ਉਹ ਰਾਸ਼ਟਰੀ ਭਾਵਨਾਵਾਂ ਸਨ। ਉਹਨਾਂ ਦੀ ਰਚਨਾਤਮਕ ਪ੍ਰਤਿਭਾ, ਅਟੁੱਟ ਦੇਸ਼ ਭਗਤੀ ਅਤੇ ਕਹਾਣੀ ਸੁਣਾਉਣ ਦੀ ਡੂੰਘਾਈ ਨੇ ਇੱਕ ਅਜਿਹਾ ਮਾਪਦੰਡ ਸਥਾਪਿਤ ਕੀਤਾ ਹੈ ਕਿ ਜਿਸ ਦਾ ਮੇਲ ਬਹੁਤ ਘੱਟ ਲੋਕਾਂ ਨੇ ਕੀਤਾ ਹੈ। ਸ਼ਤਰੂਘਨ ਸਿਨਹਾ ਦਾ ਕਹਿਣਾ ਹੈ ਕਿ ਰਾਸ਼ਟਰ ਦਾ ਪ੍ਰੇਮ ਉਹਨਾਂ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਰਾਸ਼ਟਰ ਭਗਤੀ ਅਤੇ ਰਾਸ਼ਟਰਵਾਦ ਨੂੰ ਜੋ ਉਹਨਾਂ ਨੇ ਪੇਸ਼ ਕੀਤਾ ਹੈ, ਉਹ ਕਿਸੇ ਵੀ ਫਿਲਮਕਾਰ ਨੇ ਨਹੀਂ ਪੇਸ਼ ਕੀਤਾ। ਜੈ ਜਵਾਨ ਜੈ ਕਿਸਾਨ ਦੇ ਨਾਅਰੇ ਨੂੰ ਫਿਲਮ ਉਪਕਾਰ ਵਿੱਚ ਉਹਨਾਂ ਨੇ ਪੇਸ਼ ਕੀਤਾ ਹੈ। ਮੈਨੂੰ ਯਾਦ ਹੈ ਕਿ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦਿੱਲੀ ਵਿੱਚ ਗੋਲਚਾ ਸਿਨੇਮਾ ਦੇ ਮਨੋਜ ਦੀ ਫਿਲਮ ਉਪਕਾਰ ਦੇਖਣ ਆਏ ਸਨ। ਸ਼ਾਸਤਰੀ ਜੀ ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਕ ਸੀ, ਇਸ ਲਈ ਮਹਿਜ਼ ਦਸ ਮਿੰਟ ਦੇ ਲਈ ਉਹ ਫਿਲਮ ਦੇਖਣ ਆਏ, ਲੇਕਿਨ ਉਹ ਇੰਨਾ ਪ੍ਰਭਾਵਿਤ ਹੋਏ ਕਿ ਤਿੰਨ ਘੰਟੇ ਪੂਰੀ ਫਿਲਮ ਦੇਖਣ ਤੋਂ ਬਾਅਦ ਹੀ ਉੱਠੇ ਹਨ। ਉਹਨਾਂ ਨੇ ਜੋ ਸਿਨੇਮੇ ਨੂੰ ਦੇਣ ਦਿੱਤੀ ਹੈ, ਉਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੂੰ ਲਾਈਫ ਦੇ ਵਿੱਚ ਬਹੁਤ ਸਾਰੇ ਅਵਾਰਡ ਮਿਲੇ ਹਨ। ਮੇਰੇ ਜੁੜਵਾਂ ਬੱਚਿਆਂ ਨੂੰ ਉਹਨਾਂ ਨੇ ਹੀ ਨਾਮ ਲਵ ਕੁਸ਼ ਦਿੱਤਾ ਸੀ। ਮੇਰੇ ਉਹ ਵਧੀਆ ਦੋਸਤ ਸਨ। ਮਨੋਜ ਕੁਮਾਰ ਨੂੰ ਉੱਨੀ ਸੌ ਪੈਂਹਠ ਵਿੱਚ ਭਗਤ ਸਿੰਘ ਦੀ ਜ਼ਿੰਦਗੀ ਬਾਰੇ ਬਣੀ ਫਿਲਮ ਸ਼ਹੀਦ ਤੋਂ ਬੁਲੰਦੀ ਮਿਲੀ ਹੈ। ਫਿਲਮ ਬਣਾਉਣ ਦੇ ਬਾਅਦ ਉਹ ਭਗਤ ਸਿੰਘ ਦੀ ਮਾਂ ਵਿਦਿਆਵਤੀ ਨੂੰ ਮਿਲੇ ਸਨ, ਜਿਨ੍ਹਾਂ ਨੇ ਮਿਲਦੇ ਹੀ ਕਿਹਾ ਸੀ ਕਿ ਤੁਸੀਂ ਮੇਰੇ ਭਗਤ ਸਿੰਘ ਵਰਗੇ ਦਿਖਦੇ ਹੋ। ਉੱਨੀ ਸੌ ਨੜਿਨਵੇਂ ਵਿੱਚ ਉਹਨਾਂ ਦੁਆਰਾ ਨਿਰਦੇਸ਼ਿਤ ਆਖਰੀ ਫਿਲਮ ਜੈ ਹਿੰਦ ਸੀ। ਜੈ ਹਿੰਦ ਵੀ ਦੇਸ਼ ਭਗਤੀ ਤੇ ਆਧਾਰਿਤ ਸੀ। ਉਹਨਾਂ ਦੀਆਂ ਫਿਲਮਾਂ ਸ਼ਹੀਦ, ਉਪਕਾਰ, ਕ੍ਰਾਂਤੀ, ਪੂਰਬ ਔਰ ਪੱਛਮ ਅੱਜ ਵੀ ਹਿੱਟ ਹਨ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਇਸੇ ਤਰ੍ਹਾਂ ਚਮਕਦਾ ਰਹੇਗਾ। ਬਾਲੀਵੁੱਡ ਦੇ ਪ੍ਰਸਿੱਧ ਨਿਰਮਾਤਾ, ਨਿਰਦੇਸ਼ਕ ਅਤੇ ਅਦਾਕਾਰ ਮਨੋਜ ਕੁਮਾਰ ਗੋਸਵਾਮੀ ਦੇ ਘਰ ਪਾਕਿਸਤਾਨ ਦੇ ਜ਼ਿਲ੍ਹਾ ਸ਼ੇਖੂਪੁਰਾ ਤੇ ਐਬਟਾਬਾਦ ਵਿੱਚ ਅੱਜ ਵੀ ਮੌਜੂਦ ਹਨ। ਦੇਸ਼ ਦੀ ਵੰਡ ਦੇ ਲੰਮਾ ਸਮਾਂ ਬਾਅਦ ਜ਼ਿਲ੍ਹਾ ਸ਼ੇਖੂਪੁਰ ਦੇ ਕਸਬਾ ਜੰਡਿਆਲਾ ਸ਼ੇਰ ਖਾਨ ਦੀ ਆਬਾਦੀ ਚੁਬਾਰੇ ਵਾਲਾ ਚੌਂਕ ਵਿਚਲੇ ਉਹਨਾਂ ਦੇ ਮਹਿਲਨੁਮਾ ਘਰ ਵਿੱਚ ਸ਼ਰਨਾਰਥੀ ਪਰਿਵਾਰ ਰਹਿੰਦੇ ਰਹੇ, ਜਦਕਿ ਹੁਣ ਇਸ ਤਿੰਨ ਮੰਜ਼ਲਾ ਘਰ ਦੀ ਹਾਲਤ ਕਾਫੀ ਖਸਤਾ ਹੈ। ਉਹਨਾਂ ਦੇ ਘਰ ਦੇ ਵੱਡੇ ਹਿੱਸੇ ਨੂੰ ਖਾਲੀ ਕੀਤਾ ਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮਨੋਜ ਕੁਮਾਰ ਦਾ ਜਨਮ ਚੌਵੀ ਜੁਲਾਈ ਉੱਨੀ ਸੌ ਸੈਂਤੀ ਨੂੰ ਪਾਕਿਸਤਾਨ ਦੇ ਸੂਬਾ ਖੈਬਰ ਪਖਤੂਨਖਵਾ ਦੇ ਸ਼ਹਿਰ ਐਬਟਾਬਾਦ ਵਿੱਚ ਹੋਇਆ ਸੀ, ਪਰ ਜਨਮ ਤੋਂ ਜਲਦੀ ਬਾਅਦ ਉਹਨਾਂ ਦਾ ਪਰਿਵਾਰ ਜੰਡਿਆਲਾ ਸ਼ੇਰ ਖਾਨ ਵਿਖੇ ਆ ਕੇ ਵਸ ਗਿਆ। ਉਹਨਾਂ ਦਾ ਐਬਟਾਬਾਦ ਵਾਲਾ ਘਰ ਟੈਂਕੀ ਵਾਲੇ ਮੁਹੱਲਾ ਵਿੱਚ ਹੈ ਤੇ ਇਸ ਦੀ ਹਾਲ ਹੀ ਵਿੱਚ ਨਵ ਉਸਾਰੀ ਕਰਵਾਈ ਗਈ ਹੈ। ਮਨੋਜ ਕੁਮਾਰ ਨੇ ਖੁਦ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਉਹਨਾਂ ਦਾ ਪਰਿਵਾਰ ਲਗਭਗ ਦਸ ਸਾਲ ਤੱਕ ਜੰਡਿਆਲਾ ਸ਼ੇਰ ਖਾਨ ਵਿਖੇ ਰਿਹਾ ਹੈ। ਕਸਬੇ ਦੇ ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਸਾਲ ਉੱਨੀ ਸੌ ਚੁਰਾਸੀ ਵਿੱਚ ਮਨੋਜ ਕੁਮਾਰ ਆਪਣੇ ਪਰਿਵਾਰ ਦੇ ਕੁਝ ਮੈਂਬਰਾਂ ਸਮੇਤ ਆਪਣਾ ਘਰ ਦੇਖਣ ਆਏ ਸਨ।
ਉਹ ਲਗਭਗ ਦੋ ਘੰਟੇ ਤੱਕ ਰੁਕੇ। ਦੱਸਿਆ ਜਾ ਰਿਹਾ ਕਿ ਕਸਬੇ ਦੀ ਆਬਾਦੀ ਚੁਬਾਰੇ ਵਾਲਾ ਚੌਂਕ 'ਚ ਮਨੋਜ ਕੁਮਾਰ ਦੇ ਘਰ ਸਮੇਤ ਬਾਕੀ ਘਰ ਵੀ ਅੱਜ ਮੌਜੂਦ ਹਨ ਅਤੇ ਜ਼ਿਆਦਾਤਰ ਨਾਨਕਸ਼ਾਹੀ ਇੱਟਾਂ ਦੇ ਬਣੇ ਹੋਏ ਹਨ। ਇਲਾਕੇ ਦੇ ਬਹੁਤੇ ਘਰਾਂ ਦੇ ਬਾਹਰ ਦੇਸ਼ ਦੀ ਵੰਡ ਤੋਂ ਬਾਅਦ ਵੀ ਹਾਲੇ ਤੱਕ ਤਾਲੇ ਲੱਗੇ ਹੋਏ ਹਨ, ਜੋ ਅਜੇ ਤੱਕ ਕਿਸੇ ਨੇ ਖੋਲ੍ਹੇ ਨਹੀਂ ਹਨ। ਅਦਾਕਾਰ ਅਤੇ ਫਿਲਮਸਾਜ਼ ਮਨੋਜ ਕੁਮਾਰ ਦੀ ਇੱਕ ਪੁਰਾਣੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਆਪਣੀ ਜ਼ਿੰਦਗੀ ਦੀ ਸੱਚਾਈ, ਅਨਿਸ਼ਚਿਤਤਾ ਅਤੇ ਮੌਤ ਦੇ ਬਾਰੇ ਆਪਣੇ ਵਿਚਾਰ ਰੱਖਦੇ ਹੋਏ ਨਜ਼ਰ ਆ ਰਹੇ ਹਨ। ਅਦਾਕਾਰ ਇਸ ਸਮੇਂ ਕਹਿੰਦੇ ਨਜ਼ਰ ਆਏ ਕਿ ਅਗਲੇ ਪਲ ਕਿਸੇ ਦੇ ਨਾਲ ਕੀ ਹੋ ਜਾਵੇ, ਕਿਸੇ ਨੂੰ ਕੁਝ ਵੀ ਪਤਾ ਨਹੀਂ, ਇਸ ਦੀ ਭਵਿੱਖਬਾਣੀ ਕੋਈ ਨਹੀਂ ਕਰ ਸਕਦਾ। ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਹੇ ਪਰਮਾਤਮਾ, ਜਿਵੇਂ ਮੈਂ ਅੱਖਾਂ ਵਿੱਚ ਸੁਪਨੇ ਲੈ ਕੇ ਮੁੰਬਈ ਆਇਆ ਸੀ, ਇਵੇਂ ਹੀ ਹੋਰ ਲੋਕ ਵੀ ਇੱਥੇ ਆਉਂਦੇ ਹਨ। ਪਰਮਾਤਮਾ ਤੁਸੀਂ ਸਾਰਿਆਂ ਨੂੰ ਸਫਲਤਾ ਦੇਵੋ ਅਤੇ ਉਹ ਆਪਣੇ ਸੁਪਨੇ ਸਾਕਾਰ ਕਰ ਸਕਣ। ਉੱਨੀ ਸੌ ਸੱਠ ਅਤੇ ਉੱਨੀ ਸੌ ਸੱਤਰ ਦੇ ਦਹਾਕੇ ਦੇ ਮੱਧ ਵਿੱਚ ਦੇਸ਼ ਦੀ ਵੰਡ ਦੇ ਆਪਣੇ ਦਰਦ ਨੂੰ ਕਈ ਫਿਲਮਾਂ ਦੇ ਵਿੱਚ ਪ੍ਰਗਟ ਕੀਤਾ ਹੈ। ਉਪਕਾਰ, ਪੂਰਬ ਔਰ ਪੱਛਮ, ਰੋਟੀ ਕਪੜਾ ਔਰ ਮਕਾਨ ਵਰਗੀਆਂ ਫਿਲਮਾਂ ਵਿੱਚ ਵਿਕਸਿਤ ਹੋ ਰਹੇ ਭਾਰਤ ਦੀਆਂ ਕਹਾਣੀਆਂ ਦੱਸਣ ਵਾਲੇ ਫਿਲਮ ਨਿਰਮਾਤਾ ਲਈ ਇਹ ਸੁਭਾਗਾ ਸਮਾਂ ਸੀ ਕਿ ਸਾਰਿਆਂ ਨੇ ਇਹਨਾਂ ਫਿਲਮਾਂ ਨੂੰ ਬਹੁਤ ਪਸੰਦ ਕੀਤਾ ਹੈ। ਦੇਸ਼ ਭਗਤੀ ਦੇ ਆਦਰਸ਼ਵਾਦ ਦੇ ਆਪਣੇ ਬ੍ਰਾਂਡ ਲਈ ਬਹੁਤ ਸਾਰੇ ਲੋਕਾਂ ਨੂੰ ਪਸੰਦ ਕਰਨ ਵਾਲੇ ਮਨੋਜ ਕੁਮਾਰ ਹਿਮਾਲਿਆ ਕੀ ਗੋਦ ਮੇਂ, ਦੋ ਬਦਨ ਅਤੇ ਪੱਥਰ ਕੇ ਸਨਮ ਵਰਗੀਆਂ ਫਿਲਮਾਂ ਦੇ ਰੋਮਾਂਟਿਕ ਹੀਰੋ ਵੀ ਸਨ। ਉਹਨਾਂ ਦੀ ਪਹਿਲੀ ਸਫਲ ਰਹੀ ਫਿਲਮ ਉੱਨੀ ਸੌ ਬਾਹਠ ਵਿੱਚ ਮਾਲਾ ਸਿਨਹਾ ਦੇ ਨਾਲ ਹਰਿਆਲੀ ਔਰ ਰਾਸਤਾ ਆਈ ਸੀ। ਉਹਨਾਂ ਦੀਆਂ ਫਿਲਮਾਂ ਦੇ ਹਿੱਟ ਗਾਣੇ ਤੌਬਾ ਜੇ ਮਤਵਾਲੀ ਚਾਲ, ਮਹਿਬੂਬ ਮੇਰੇ, ਚਾਂਦ ਸੀ ਮਹਿਬੂਬਾ ਹੋ ਗਈ ਮੇਰੀ, ਏਕ ਪਿਆਰ ਕਾ ਨਗਮਾ ਹੈ, ਪੱਥਰ ਕੇ ਸਨਮ ਹਮੇਸ਼ਾ ਗੂੰਜਦੇ ਰਹਿਣਗੇ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਬਹੁਤ ਵਧੀਆ ਬਣਾਈਆਂ ਹਨ, ਜਿਨ੍ਹਾਂ ਨੂੰ ਬਹੁਤ ਪਸੰਦ ਕੀਤਾ ਗਿਆ ਹੈ। ਉਹਨਾਂ ਨੇ ਹਿੰਦੂ ਕਾਲਜ ਤੋਂ ਕਲਾ ਸਨਾਤਕ ਦੀ ਡਿਗਰੀ ਹਾਸਲ ਕੀਤੀ। ਜਦੋਂ ਉਹ ਛੋਟੇ ਸੀ ਤਾਂ ਉਹਨਾਂ ਨੂੰ ਅਭਿਨੇਤਾ ਦਲੀਪ ਕੁਮਾਰ, ਅਸ਼ੋਕ ਕੁਮਾਰ ਬਹੁਤ ਪਸੰਦ ਸਨ। ਉਹਨਾਂ ਫਿਲਮ ਸ਼ਬਨਮ ਵਿੱਚ ਦਲੀਪ ਕੁਮਾਰ ਦੇ ਕਿਰਦਾਰ ਦੇ ਨਾਂ ਤੇ ਆਪਣਾ ਨਾਂ ਮਨੋਜ ਕੁਮਾਰ ਰੱਖਣ ਦਾ ਫੈਸਲਾ ਕੀਤਾ ਗਿਆ। ਉਹ ਦਲੀਪ ਕੁਮਾਰ ਨੂੰ ਵਧੀਆ ਕਲਾਕਾਰ ਮੰਨਦੇ ਸਨ। ਉਹ ਉਹਨਾਂ ਤੋਂ ਕਾਫੀ ਪ੍ਰਭਾਵਿਤ ਸਨ। ਇੰਦਰਾ ਗਾਂਧੀ ਨੇ ਉੱਨੀ ਸੌ ਪਝੱਤਰ ਵਿੱਚ ਜਦੋਂ ਐਮਰਜੈਂਸੀ ਐਲਾਨ ਕੀਤੀ ਤਾਂ ਮਨੋਜ ਕੁਮਾਰ ਨੇ ਖੁੱਲ੍ਹ ਕੇ ਵਿਰੋਧ ਕੀਤਾ ਹੈ। ਸਰਕਾਰ ਨੇ ਐਮਰਜੈਂਸੀ ਦੇ ਪੱਖ ਵਿੱਚ ਫਿਲਮ ਬਣਾਉਣ ਨੂੰ ਕਿਹਾ, ਪਰ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ। ਇਸ ਵਜ੍ਹਾ ਨਾਲ ਉਹਨਾਂ ਦੀ ਫਿਲਮ ਦਸ ਨੰਬਰ ਦੀ ਰਿਲੀਜ਼ ਰੋਕ ਦਿੱਤੀ ਗਈ। ਉਹਨਾਂ ਨੇ ਕਾਨੂੰਨੀ ਜੰਗ ਜਿੱਤ ਕੇ ਫਿਲਮ ਰਿਲੀਜ਼ ਕਰਵਾਈ ਸੀ। ਉਹਨਾਂ ਨੂੰ ਸਭ ਤੋਂ ਪਹਿਲਾਂ ਫਿਲਮ ਫੈਸ਼ਨ ਵਿੱਚ ਇੱਕ ਬੁੱਢੇ ਭਿਖਾਰੀ ਦਾ ਰੋਲ ਮਿਲਿਆ ਸੀ, ਜੋ ਲੇਖਰਾਜ ਭਾਖੜੀ ਬਣਾ ਰਹੇ ਸਨ। ਫਿਰ ਇਸ ਦੇ ਬਾਅਦ ਹੋਮੀ ਭਾਭਾ ਨੇ ਉਹਨਾਂ ਨੂੰ ਗੰਗੂ ਤੇਲੀ ਨਾਂ ਦੀ ਡਾਕੂਮੈਂਟਰੀ ਵਿੱਚ ਕੰਮ ਦਿੱਤਾ ਹੈ।
ਇੱਕ ਹਜ਼ਾਰ ਰੁਪਏ ਜਦੋਂ ਨਿਰਮਾਤਾ ਨੇ ਦਿੱਤੇ ਤਾਂ ਉਹ ਬਹੁਤ ਖੁਸ਼ ਹੋਏ। ਸ਼ਹੀਦ ਫਿਲਮ ਤੋਂ ਉਹਨਾਂ ਦਾ ਕਾਫੀ ਨਾਂ ਹੋਇਆ। ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਵਿੱਚ ਉਹਨਾਂ ਨੇ ਪ੍ਰਾਣ ਨੂੰ ਇੱਕ ਅਲੱਗ ਤਰ੍ਹਾਂ ਪੇਸ਼ ਕੀਤਾ ਹੈ। ਇੱਥੋਂ ਹੀ ਉਹਨਾਂ ਦੀ ਦੋਸਤੀ ਪ੍ਰੇਮ ਚੋਪੜਾ ਦੇ ਨਾਲ ਹੋਈ ਹੈ, ਜੋ ਮਨੋਜ ਕੁਮਾਰ ਦੀ ਹਰ ਫਿਲਮ ਵਿੱਚ ਹੁੰਦੇ ਅਤੇ ਲਗਭਗ ਉੱਨੀ ਫਿਲਮਾਂ ਵਿੱਚ ਉਹਨਾਂ ਨੇ ਇੱਕ ਸਾਥ ਕੰਮ ਕੀਤਾ। ਮਨੋਜ ਕੁਮਾਰ ਅਜਿਹੇ ਫਿਲਮ ਮੇਕਰ ਸਨ ਜੋ ਐਕਟਰ, ਰਾਈਟਰ, ਪ੍ਰੋਡਿਊਸਰ, ਡਾਇਰੈਕਟਰ ਆਦਿ ਦੀਆਂ ਸਾਰੀਆਂ ਭੂਮਿਕਾ ਨਿਭਾਉਂਦੇ ਸਨ ਅਤੇ ਐਡੀਟਿੰਗ ਟੇਬਲ ਤੇ ਵੀ ਖੁਦ ਬੈਠਦੇ ਸਨ। ਉੱਨੀ ਸੌ ਪਚੱਤਰ ਛਿਹੱਤਰ ਵਿੱਚ ਰਜੇਸ਼ ਖੰਨਾ ਤੇ ਅਮਿਤਾਭ ਬੱਚਨ ਦਾ ਦੌਰ ਸੀ, ਤਦ ਵੀ ਮਨੋਜ ਕੁਮਾਰ ਦੀਆਂ ਫਿਲਮਾਂ ਸੰਨਿਆਸੀ ਅਤੇ ਦਸ ਨੰਬਰੀ ਕਾਫੀ ਵਧੀਆ ਰਹੀਆਂ। ਮਨੋਜ ਕੁਮਾਰ ਬਚਪਨ ਤੋਂ ਹੀ ਦਲੀਪ ਕੁਮਾਰ ਦੀਆਂ ਫਿਲਮਾਂ ਬੜੇ ਸ਼ੌਕ ਨਾਲ ਦੇਖਦੇ ਸਨ। ਦਲੀਪ ਕੁਮਾਰ ਦੀ ਫਿਲਮ ਸ਼ਬਨਮ ਉੱਨੀ ਸੌ ਉਣੰਜਾ ਵਿੱਚ ਰਿਲੀਜ਼ ਹੋਈ ਸੀ। ਮਨੋਜ ਕੁਮਾਰ ਦੀ ਉਮਰ ਉਸ ਸਮੇਂ ਗਿਆਰਾਂ ਸਾਲ ਦੀ ਸੀ। ਫਿਲਮ ਵਿੱਚ ਦਲੀਪ ਕੁਮਾਰ ਦੇ ਨਿਭਾਏ ਕਿਰਦਾਰ ਦਾ ਨਾਮ ਮਨੋਜ ਸੀ। ਉਹਨਾਂ ਨੇ ਹਰੀਕਿਸ਼ਨ ਗਿਰੀ ਗੋਸਵਾਮੀ ਦਾ ਨਾਮ ਬਦਲ ਕੇ ਮਨੋਜ ਕੁਮਾਰ ਰੱਖ ਲਿਆ ਅਤੇ ਫਿਲਮਾਂ ਦੇ ਵਿੱਚ ਇਸੇ ਨਾਂ ਤੇ ਚੱਲਦੇ ਰਹੇ। ਉਹਨਾਂ ਨੂੰ ਬਹੁਤ ਸਾਰੇ ਅਵਾਰਡ ਮਿਲੇ ਹਨ। ਉੱਨੀ ਸੌ ਅਠਾਹਠ ਵਿੱਚ ਉਪਕਾਰ ਨੂੰ ਦੂਜੀ ਵਾਰ ਵਧੀਆ ਫਿਲਮ ਦਾ ਰਾਸ਼ਟਰੀ ਪੁਰਸਕਾਰ ਮਿਲਿਆ। ਦੋ ਹਜ਼ਾਰ ਅੱਠ ਵਿੱਚ ਕਿਸ਼ੋਰ ਕੁਮਾਰ ਅਵਾਰਡ ਅਤੇ ਦੋ ਹਜ਼ਾਰ ਦਸ ਵਿੱਚ ਰਾਜ ਕਪੂਰ ਅਵਾਰਡ ਨਾਲ ਵੀ ਸਨਮਾਨੇ ਜਾ ਚੁੱਕੇ ਹਨ। ਉਹਨਾਂ ਨੇ ਕਈ ਫਿਲਮਫੇਅਰ ਅਵਾਰਡ ਵੀ ਹਾਸਲ ਕੀਤੇ ਹਨ। ਰਹਿੰਦੀ ਦੁਨੀਆ ਤੱਕ ਮਨੋਜ ਕੁਮਾਰ ਦਾ ਨਾਮ ਰਹੇਗਾ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਇਹਨਾਂ ਫਿਲਮਾਂ ਦੇ ਵਿੱਚ ਉਹਨਾਂ ਨੇ ਅਲੱਗ ਪਹਿਚਾਣ ਬਣਾਈ ਹੈ। ਮਨੋਜ ਕੁਮਾਰ ਨੇ ਸ਼ਾਹਰੁਖ ਖਾਨ ਅਤੇ ਫਰਾਹ ਖਾਨ ਵਿਰੁੱਧ ਫਿਲਮ ਓਮ ਸ਼ਾਂਤੀ ਓਮ ਵਿੱਚ ਉਹਨਾਂ ਦੀ ਪੈਰੋਡੀ ਕਰਨ ਦੇ ਲਈ ਮਾਣਹਾਨੀ ਦਾ ਕੇਸ ਦਾਇਰ ਕੀਤਾ ਸੀ। ਉਹ ਫਿਲਮ ਫਰਾਹ ਖਾਨ ਵੱਲੋਂ ਨਿਰਦੇਸ਼ਿਤ ਇਸ ਫਿਲਮ ਦੇ ਇੱਕ ਦ੍ਰਿਸ਼ ਤੋਂ ਨਾਰਾਜ਼ ਸਨ, ਪਰ ਬਾਅਦ ਵਿੱਚ ਉਹਨਾਂ ਦਾ ਸਮਝੌਤਾ ਹੋ ਗਿਆ। ਰਹਿੰਦੀ ਦੁਨੀਆ ਤੱਕ ਮਨੋਜ ਕੁਮਾਰ ਦਾ ਨਾਮ ਚਮਕਦਾ ਰਹੇਗਾ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ।